ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਆਏ ਆ ਪਿੰਡ salapur ਤੇ ਆਪਣੇ ਮਿੱਤਰ ਦੀ ਇੱਥੇ ਏਜੰਸੀ ਹੈ New Holland and Singla tractor services. ਸੋ ਆਜੋ Singla tractor services ਦੇ ਵਿੱਚ ਦੇਖੀਏ ਵੀ ਕਿੱਦਾਂ ਸਰਵਿਸ ਦਿੰਦੇ ਆ। ਅੱਜ ਦਾ ਆਪਣਾ ਬਲੌਗ ਸਾਰਾ ਹੀ ਇਹਤੇ ਬੇਸਡ ਹੈ। ਆਜੋ ਜੀ। ਸੋ ਸਾਡੇ ਭੀਮਾ ਧਾਲੀਵਾਲ ਜੀ, ਹੋਰ ਵਧੀਆ ਸਾਹਿਬ?
ਐਨ ਕਿਰਪਾ ਬਾਬੇ ਦੀ।
ਕਿਵੇਂ ਅੱਜ ਦਾ ਦਿਨ?
ਹਾਂ, ਬਹੁਤ।
ਆਪਣੇ ਕੋਲ ਡਿਲੀਵਰੀ ਹੈਗੀਆਂ ਟਰੈਕਟਰ ਦੀਆਂ? ਕਿੰਨੀਆਂ ਡਿਲੀਵਰੀਆਂ?
ਤਕਰੀਬਨ ਤਿੰਨ ਟਰੈਕਟਰ ਦਵਾਂਗੇ ਅੱਜ ਆਪਾਂ।
ਤਿੰਨ ਟਰੈਕਟਰਾਂ ਦੀਆਂ ਅੱਜ ਡਿਲੀਵਰੀਜ਼ ਨੇ ਸਾਡੇ ਕੋਲ। ਚਲੋ ਭੀਮਾ ਜੀ, ਪਹਿਲਾਂ ਥੋੜਾ ਦਫ਼ਤਰ ਦੇਖੀਏ।
ਬਿਲਕੁਲ।
ਆਹ ਬੋਰਡ ਲੱਗੇ ਹੋਏ ਨੇ, ਸੋ ਨੰਬਰ ਵੀ ਉੱਪਰ ਫਲੈਸ਼ ਹੋ ਰਿਹਾ। ਲਓ ਜੀ, ਇੱਕ ਟਰੈਕਟਰ ਦੀ ਡਿਲੀਵਰੀ ਦੇਣ ਲਈ ਤਿਆਰੀ ਹੋ ਰਹੀ ਹੈ।
ਆ ਪਿੱਛੇ ਪਾਓ।
ਸੋ ਹਾਰ ਪੈ ਗਿਆ ਵੀ। ਸੋ ਪਹਿਲਾਂ ਵੀ ਡਿਲੀਵਰੀ ਤੋਂ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ। ਲਓ ਜੀ, ਸਭ ਬੰਦੇ ਆਪਣੇ ਕੰਮ ਲੱਗੇ ਹੋਏ ਆ ਤੇ ਪੂਰੀ ਤਿਆਰੀ ਆ ਵੀ ਹੁਣ। ਤੇ ਆ ਬਾਕੀ ਟਰੈਕਟਰ ਖੜੇ ਨੇ। ਸੋ ਮਿੱਤਰ ਪਿਆਰਿਓ, ਤਿਆਰੀ ਆ ਹੁਣ?
ਫੁੱਲ ਤਿਆਰੀ ਜੀ, ਫੁੱਲ।
ਪੂਰੀ ਤਿਆਰੀ ਆ?
ਹਾਂਜੀ ਹਾਂਜੀ, ਪੂਰੀ।
ਸੋ
ਫੁੱਲ ਓਕੇ ਰਿਪੋਰਟ ਆਈ।
ਦਾ ਜੋੜ ਲਿਆ ਵਿੱਚ ਮੈਂ 984 ਹੋ ਗਿਆ।
ਬਹੁਤ ਹੀ ਕੀਮਤੀ ਇਹ ਚਾਬੀ ਹੈਂਡਓਵਰ ਕਰਨ ਜਾ ਰਹੇ ਆ। ਅੱਜ ਤੋਂ ਬਾਅਦ ਇਹ ਮਾਲਕ ਬਣ ਰਹੇ ਆ। ਸੋ ਲਓ ਜੀ ਧਾਲੀਵਾਲ ਸਾਹਿਬ, ਇਹਨਾਂ ਦੇ ਹੈਂਡਓਵਰ ਕਰ ਦਿਓ ਜੀ। ਕੀ ਆ ਸਾਂਭੋ ਜੀ, ਚਾਬੀ ਬੜੀ ਆ ਤੁਹਾਡੀ। ਆ ਵੀ ਖੁਸ਼ ਆ। ਇੱਕ ਵਿਆਹ ਜਿੰਨਾ ਚਾਅ ਹੁੰਦਾ ਜਦੋਂ ਕਿਸੇ ਜਿਮੀਦਾਰ ਦੇ ਘਰੇ ਟਰੈਕਟਰ ਜਾਂਦਾ। ਸੋ ਅੱਜ Singla tractor services ਇਹਨਾਂ ਦੇ ਕੋਲੋਂ ਇਹ ਟਰੈਕਟਰ ਜਾ ਰਿਹਾ। ਸੋ Singla tractor services salapur ਤੋਂ ਇਹ ਟਰੈਕਟਰ ਜਾ ਰਿਹਾ ਪਿੰਡ ਕਤਲੌਰ, ਸਰਦਾਰ ਸਰਜੀਤ ਸਿੰਘ ਜੀ ਦੇ ਘਰ ਇਹ ਟਰੈਕਟਰ ਜਾ ਰਿਹਾ। ਅੱਜ ਤੋਂ ਬਾਅਦ ਇਹ ਟਰੈਕਟਰ ਇਹਨਾਂ ਦਾ ਹੋ ਜਾਣਾ। ਸੋ ਸਰਜੀਤ ਸਿੰਘ ਜੀ ਨਾਲ ਗੱਲ ਕਰਾਂਗੇ। ਸਰਜੀਤ ਸਿੰਘ ਜੀ, ਕਿੰਨਾ ਕੁ ਚਾਅ ਹੈ?
ਬਹੁਤ ਚਾਅ ਹੈ।
ਸੋ ਛੋਟੇ ਸਰਦਾਰ ਦੇ ਕਿਆ ਵਿਚਾਰ ਨੇ?
ਮੇਰੇ ਵਿਚਾਰ ਹੈਗੇ ਆ ਜੀ ਕਿ ਸਾਰਿਆਂ ਨੂੰ ਨਵੇਂ ਟਰੈਕਟਰ ਲੈਣੇ ਚਾਹੀਦੇ ਹਨ।
ਅੱਛਾ, ਸਾਰੇ ਅਸੀਂ ਨਵੇਂ ਟਰੈਕਟਰ ਦੇਵਾਂਗੇ ਇਦਾਂ ਦੇ ਸਾਰਿਆਂ ਨੂੰ ਅੱਜ ਦੇ ਬਾਅਦ। ਸੋ ਛੋਟਾ ਸਰਦਾਰ ਥੋੜਾ ਕਈ ਵਾਰ ਕਨਫਿਊਜ਼ ਹੋ ਜਾਂਦਾ ਕਿ ਚਾਅ ਜ਼ਿਆਦਾ। ਸੋ ਸਰਜੀਤ ਸਿੰਘ ਜੀ, ਤੁਹਾਡਾ ਕਿੱਦਾਂ ਦਾ ਸੰਬੰਧ ਰਿਹਾ ਭੀਮਾ ਧਾਲੀਵਾਲ ਜੀ ਨਾਲ, ਜੋ ਤੁਸੀਂ ਇੱਥੋਂ
ਜੋੜ ਲਿਆ ਵਿੱਚ ਮੈਂ 984 ਹੋ ਗਿਆ।
ਭਾਜੀ ਸਮਾਨ ਦੇ ਨੇ ਯਾਰ ਮਿੱਤਰ ਨੇ ਟਰੈਕਟਰ ਲਿੱਤਾ ਸੀ, ਸਾਨੂੰ ਉਹ ਆ ਗਈ।
ਟਰੈਕਟਰ ਲੈਣ ਆਏ ਆ? ਤੁਹਾਡੇ ਤੋਂ ਪਹਿਲਾਂ ਮੈਨੂੰ ਲੱਗਦਾ ਇਹਨਾਂ ਨੇ ਟਰੈਕਟਰ ਲਿਆ ਸੀਗਾ।
ਇਹਨਾਂ ਇਹਨਾਂ ਨੇ ਲਿੱਤਾ ਤਾ।
ਕਿੱਦਾਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ ਇਹਨਾਂ ਨਾਲ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਇਹਨਾਂ ਦੇ ਨਾਲ। ਜਿਹੜੀ ਚੀਜ਼ ਇਹਨਾਂ ਨੇ ਕਹੀ, ਉਹ ਸਾਨੂੰ ਇਹਨਾਂ ਨੇ ਪੂਰੀ ਕੀਤੀ।
ਤੇ ਸਭ ਤੋਂ ਖਾਸ ਗੱਲ ਕਿਆ ਇਹਨਾਂ ਦੀ ਇੱਥੇ, ਜਿੱਦਾਂ ਕਿ ਮੋਸਟਲੀ ਸਾਨੂੰ ਸਰਵਿਸ ਦੀ ਲੋੜ ਪੈਂਦੀ ਹੈ ਜਦੋਂ ਆਪਾਂ ਟਰੈਕਟਰ ਲੈ ਕੇ ਜਾਂਦੇ, ਕਿੱਦਾਂ ਦੀ ਸਰਵਿਸ ਰਹੀ ਇੱਥੇ?
ਸਰਵਿਸ ਇਹਨਾਂ ਦੀ ਬਹੁਤ, ਜਿਹੜੀ ਇਹਨਾਂ ਨੂੰ ਚੀਜ਼ ਅਸੀਂ ਕਹੀ, ਉਹ ਇਹਨਾਂ ਨੇ ਸਾਨੂੰ ਦਿੱਤੀ ਹੈ।
ਹਾਜ਼ਰ ਕਰੀਏ ਸਾਨੂੰ।
ਜੋ ਇਹਨਾਂ ਨੂੰ ਜਿੱਦਾਂ ਅਸੀਂ ਕਿਹਾ, ਇਹਨਾਂ ਨੇ ਉਦਾਂ ਹੀ ਮੰਨਿਆ ਸਾਡਾ।
ਸੋ ਜੀ ਸਰਦਾਰ ਸੁਰਜੀਤ ਸਿੰਘ ਜੀ ਦੇ ਘਰ ਇਹ ਟਰੈਕਟਰ ਜਾ ਰਿਹਾ ਹੈ। ਸਾਡੇ ਸਾਰਿਆਂ ਵੱਲੋਂ ਸਰਦਾਰ ਸੁਰਜੀਤ ਸਿੰਘ ਜੀ ਨੂੰ ਵਧਾਈਆਂ ਤੇ ਅੱਜ ਤੇ ਬਾਅਦ ਇਹ ਟਰੈਕਟਰ ਤੁਹਾਡਾ ਹੋਇਆ। ਇਹਨਾਂ ਦੇ ਨਾਂ ਤੇ ਖੁਸ਼ੀ ਦੇ ਵਿੱਚ ਤਾੜੀਆਂ ਲਾ ਦਿਓ ਜੀ ਸਾਰੇ।
ਲੱਖ ਖੁਸ਼ੀਆਂ।
ਲੱਖ ਖੁਸ਼ੀਆਂ ਪਾਤਸ਼ਾਹੀ, ਸਤਿਗੁਰ ਨਜ਼ਰ ਕਰੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਇੱਕ ਹੋਰ ਟਰੈਕਟਰ ਦੀ ਡਿਲੀਵਰੀ ਦੇ ਰਹੇ ਹਾਂ Singla tractor services. ਸੋ ਇਹ ਟਰੈਕਟਰ ਦੀ ਜਿਹੜੀ ਡਿਲੀਵਰੀ ਹੈ, ਇਹ ਜਾ ਰਹੀ ਹੈ ਸ਼੍ਰੀ ਚਮਕੌਰ ਸਾਹਿਬ ਦੇ ਪਿੰਡ ਧੌਲਰਾਂ, ਤੇ ਸਾਡੇ ਨਾਲ ਦਲਜੀਤ ਸਿੰਘ ਜੀ ਬਾਜਵਾ ਜੀ ਆ, ਜਿਨ੍ਹਾਂ ਦੇ ਘਰ ਇਹ ਖੁਸ਼ੀ ਜਾ ਰਹੀ ਹੈ। ਸੋ ਮੈਂ ਭੀਮਾ ਧਾਲੀਵਾਲ ਜੀ ਨੂੰ ਇੱਕ ਬੇਨਤੀ ਕਰਾਂਗਾ ਕਿ ਆਪਣੇ ਹੱਥਾਂ ਨਾਲ ਤੁਸੀਂ ਦਲਜੀਤ ਸਿੰਘ ਜੀ ਨੂੰ ਇਹ ਚਾਬੀ ਫੜਾਉਣੀ ਹੈ ਤੇ ਨਾਲੇ ਆਪਾਂ ਉਹਨਾਂ ਦਾ ਥੋੜਾ ਜਿਹਾ ਮੂੰਹ ਮਿੱਠਾ ਕਰਵਾ ਦਈਏ। ਸੋ ਦਲਜੀਤ ਸਿੰਘ ਜੀ, ਆਹ ਲਓ ਜੀ, ਮੂੰਹ ਮਿੱਠਾ ਕਰੋ ਤੇ ਨਾਲ ਇਹ ਦੱਸੋ।
ਸਾਡੇ ਹੱਥੋਂ ਵੀ ਖਾਏ।
ਭੀਮਾ ਧਾਲੀਵਾਲ ਜੀ ਦੇ ਹੱਥੋਂ ਵੀ ਕਰਨਾ ਚਾਹੀਦਾ। ਸੋ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੇ ਕਿਉਂ ਤੁਸੀਂ ਇੱਥੇ ਆਏ?
ਬਹੁਤ ਵਧੀਆ ਖੁਸ਼ੀ ਹੋ ਰਹੀ ਹੈ, ਜਿਹੜਾ ਕਿ ਸਾਡੀ ਡਿਲੀਵਰੀ ਵਾਸਤੇ ਸਰਦਾਰ ਭੀਮ ਸਿੰਘ ਧਾਰੀਵਾਲ ਨਾਲ ਸਾਡੀ ਬਹੁਤ ਪਹਿਲਾਂ ਜਾਣ ਪਛਾਣ ਹੈ। ਅੱਜ ਤੋਂ 4 ਸਾਲ 5 ਸਾਲ ਪਹਿਲਾਂ ਟਰੈਕਟਰ ਲੈ ਕੇ ਗਏ ਸੀਗੇ ਤੇ ਅੱਜ ਵੀ ਦੁਬਾਰਾ ਅਸੀਂ ਫੇਰ ਟਰੈਕਟਰ ਲੈਣ ਵਾਸਤੇ।
ਮਤਲਬ ਤੁਸੀਂ ਸੈਟੀਸਫਾਈਡ ਹੋ ਸਰਵਿਸ?
ਹਾਂਜੀ, ਬਹੁਤ ਵਧੀਆ ਇਹਨਾਂ ਦੀ ਸਰਵਿਸ ਹੈ, ਬਹੁਤ ਵਧੀਆ ਇਹਨਾਂ ਦੀ ਬੋਲਬਾਣੀ ਹੈ ਸਾਡੇ ਨਾਲ ਰਹੀ।
ਸੋ ਟਰੈਕਟਰ ਦਾ ਇੰਤਜ਼ਾਰ ਕਿੰਨਾ ਕੁ ਹੋ ਰਿਹਾ ਘਰੇ?
ਬਹੁਤ ਵਧੀਆ ਤੇ ਬਹੁਤ ਜ਼ਿਆਦਾ ਇੰਤਜ਼ਾਰ ਹੋ ਰਿਹਾ।
ਵਿਆਹ ਜਿੰਨਾ ਚਾਅ ਹੈ ਨਾ।
ਹਾਂਜੀ।
ਸੋ ਲਓ ਜੀ, ਚਾਬੀ ਦਿਓ ਜੀ ਇਹਨਾਂ ਨੂੰ। ਸੋ ਅੱਜ ਤੋਂ ਬਾਅਦ ਸਰਦਾਰ ਦਲਜੀਤ ਸਿੰਘ ਜੀ ਬਾਜਵਾ ਜੀ ਇਸ ਟਰੈਕਟਰ ਦੇ ਮਾਲਕ ਹੋਏ। ਸੋ ਅੱਜ ਦੀ ਇਹ ਡਿਲੀਵਰੀ ਸਾਡੀ ਸ਼੍ਰੀ ਚਮਕੌਰ ਸਾਹਿਬ ਜਾ ਰਹੀ ਹੈ, ਬਹੁਤ ਹੀ ਪਵਿੱਤਰ ਧਰਤੀ ਹੈ। ਸੋ ਪ੍ਰਮਾਤਮਾ ਕਰੇ ਕਿ ਇਸ ਟਰੈਕਟਰ ਦੇ ਤੁਹਾਡੇ ਘਰੇ ਜਾਣ ਤੋਂ ਬਾਅਦ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।